ਕੇ ਆਹ ਪਿਆ ਸਾਹਮਣੇ ਤੁਹਾਡੇ ਇਹ ਬੂਟੀਆਂ ਦਾ ਇਹ ਸਾਰਾ ਪਿਆ ਅਨੇਕਾਂ ਜੜੀ ਬੂਟੀਆਂ ਦਾ ਭੰਡਾਰ ਆ। ਖਾਂਸੀ, ਰੇਸ਼ਾ, ਬਲਗਮ, ਸਾਹ, ਦਮਾ, ਅਸਥਮਾ, ਇਹਨਾਂ ਵਾਸਤੇ ਚਵਨਪ੍ਰਾਸ਼ ਬਣਾਉਣੇ ਹੁੰਦੇ ਆ। ਜਰਨਲ ਚਵਨਪ੍ਰਾਸ਼ ਦਾ ਜਿਹੜਾ ਸਿੰਪਲ ਰੇਟ ਆ ਬਾਰਾਂ ਸੌ ਰੁਪਏ, ਜਿਹੜਾ ਇਸ ਤੋਂ ਸ਼ੂਗਰ ਫ੍ਰੀ ਵਾਲਾ ਹੁੰਦਾ ਉਹਦਾ ਰੇਟ ਅਲੱਗ ਹੁੰਦਾ। ਤੇ ਇਹ ਚਵਨਪ੍ਰਾਸ਼ ਖਾਂਸੀ, ਰੇਸ਼ਾ, ਬਲਗਮ, ਸਾਹ, ਦਮਾ, ਪੰਪ, ਜਿਨ੍ਹਾਂ ਦੀ ਇਮਿਊਨਿਟੀ ਵੀਕ ਆ, ਬਾਰ-ਬਾਰ ਰੋਗ ਹੁੰਦਾ, ਕੈਲਸ਼ੀਅਮ ਦੀ ਕਮੀ ਹੁੰਦੀ ਹੈ, ਪਾਚਨ ਤੰਤਰ ਕਮਜ਼ੋਰ ਹੁੰਦਾ, ਜਾਂ ਵਾਲਾਂ ਦੀ ਨਜ਼ਰ ਦੀ ਸਮੱਸਿਆ, ਵਾਲਾਂ ਦੀ ਸਕਿਨ ਦੀ, ਨਾਲ ਨਾਲ ਇਹਨੇ ਬਹੁਤ ਹੈਲਪ ਕਰਨੀ ਹੈ। ਪੇਟ ਦੀ ਗਰਮੀ ਘੱਟ ਕਰਦਾ, ਤਾਕਤ ਦਿੰਦਾ, ਬਹੁਤ ਹੀ ਫਾਇਦੇਮੰਦ ਜਿਹੜਾ ਹੁੰਦਾ ਚਵਨਪ੍ਰਾਸ਼ ਹੁੰਦਾ। ਪਰ ਬਹੁਤ ਸਾਰੀਆਂ ਮਾਰਕੀਟਾਂ ਵਿੱਚ ਮਾਰਕੀਟ ਵਿੱਚ ਬਣਦਾ ਅਲੱਗ-ਅਲੱਗ, ਪਰ ਜਿਹੜੀਆਂ ਅਸਲ ਚੀਜ਼ਾਂ ਪਾ ਕੇ ਜਦੋਂ ਆਪਾਂ ਬਣਾਉਣੇ ਆ ਉਹਨਾਂ ਦਾ ਟੇਸਟ ਵੀ ਅਲੱਗ ਆ, ਉਹਨਾਂ ਦੇ ਗੁਣ ਵੀ ਅਲੱਗ ਆ, ਤੇ ਉਹਨਾਂ ਦਾ ਫਿਰ ਜਿਹੜਾ ਸੁਭਾਅ ਖਾਣ ਪੀਣ ਦਾ ਉਹ ਵੀ ਸਾਰਾ ਵੱਖਰਾ ਹੁੰਦਾ। ਸਾਰਾ ਮਿਹਨਤ ਬਹੁਤ ਆਉਂਦੀ ਹੈ, ਤਿੰਨ ਦਿਨ ਲੱਗਣਗੇ ਇਹਨੂੰ ਬਣਾਉਣ ਨੂੰ, ਪੂਰਾ ਬਿਹਤਰ ਤਰੀਕੇ ਨਾਲ ਬਣਨਾ। ਦੇਸੀ ਘਿਓ ਸ਼ੁੱਧ ਪੈਣਾ ਚ ਬਾਰਾਂ ਤੇਰਾਂ ਸੌ ਰੁਪਏ ਲੀਟਰ ਵਾਲਾ, ਤੇ ਛੇ ਸੌ ਸੱਤ ਸੌ ਰੁਪਏ ਸੱਤ ਸੌ ਰੁਪਏ ਲੀਟਰ ਵਾਲੇ ਚ ਪੈਣਾ ਜਿਹੜਾ ਤਿਲਾਂ ਦਾ ਤੇਲ, ਵਧੀਆ ਐਨ ਇਹਨੇ ਬਣ ਜਾਣਾ। ਤੇ ਅਨੇਕਾਂ ਬੂਟੀਆਂ 'ਚ ਫਿਰ ਬਾਅਦ 'ਚ ਪ੍ਰਖੇਪ
ਪੀਠੀ ਹੋ ਰਹੀ ਹੈ ਤਿਆਰ ਅਲਸੀ ਦੇ ਤੇਲ 'ਚ, ਤਿਲਾਂ ਦੇ ਤੇਲ 'ਚ, ਦੇਸੀ ਘਿਓ ਦੇ ਵਿੱਚ ਪੰਜ ਘੰਟੇ 'ਚ ਹੌਲੀ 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 ਪੱਕਣੀ ਹੈ। ਬਾਕੀ ਉਹ ਬੂਟੀਆਂ ਦਾ ਕਵਾਸ ਪਿਆ ਉਹ ਕੜਾਹੇ ਦੇ ਵਿੱਚ, ਫਿਰ ਉਹ ਵਿੱਚ ਇਹਦੇ ਪਾਵਾਂਗੇ। ਉਹ ਪਿਆ ਬੂਟੀਆਂ ਦਾ ਕਵਾਸ।